ਇਹ ਦੇਖੋ ਜੀ, ਇੱਕ ਹੱਥ ਦੇ ਨਾਲ ਉਨੀ ਫੋਰਸ ਨਹੀਂ ਲੱਗਦੀ ਹੈਗੀ। ਵਿੱਚੋਂ ਵਿੱਚੋਂ ਮੈਂ ਪੌਜ਼ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਇਸ ਤਰੀਕੇ ਨਾਲ ਇਹਦਾ ਕਲਰ ਚੇਂਜ ਹੋਣ ਲੱਗ ਜੂਗਾ ਤੇ ਥਿੱਕ ਹੋਣ ਲੱਗ ਜੂਗਾ, ਕਰੀਮ ਫਾਰਮ ਦੇ ਵਿੱਚ ਆਉਣਾ ਸਟਾਰਟ ਹੋ ਜੂਗਾ। ਇਹ ਦੇਖੋ ਜੀ, ਬਸ 30 ਸੈਕਿੰਡਸ ਘਿਸਣ ਤੋਂ ਬਾਅਦ ਇਹਦਾ ਟੈਕਸਚਰ ਦੇਖੋ ਤੁਸੀਂ, ਪੇਸਟ ਦੇ ਉਹਦੇ 'ਚ ਆ ਗਿਆ ਆ ਫਾਰਮ ਦੇ ਵਿੱਚ ਇਹ। ਤੇ ਤੁਸੀਂ ਨਟਮੈਗ ਯਾਨੀ ਕਿ ਜਾਇਫਲ ਦੇਖ ਸਕਦੇ ਹੋ, ਇਸ ਤਰੀਕੇ ਦਾ ਹੋ ਗਿਆ। ਇਹਨੂੰ ਨਾ ਇਸ ਡੱਬੀ ਦੇ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਨੇ ਆਇਲਸ ਐਡ ਕੀਤੇ ਨੇ, ਪਰ ਤੁਹਾਡੀ ਸਕਿਨ ਬਿਲਕੁਲ ਵੀ ਆਇਲੀ ਨਹੀਂ ਹੋਊਗੀ, ਕਿਉਂਕਿ ਇਹ ਜਿਹੜਾ ਨਟਮੇਗ ਹੁੰਦਾ ਨਾ, ਜਾਇਫਲ, ਇਹ ਥੋੜ੍ਹਾ ਜਿਹਾ ਬਹੁਤ ਮਤਲਬ ਥੋੜ੍ਹਾ ਜਿਹਾ ਜ਼ਿਆਦਾ ਹੀ ਡਰਾਈਨੈਸ ਕਰ ਦਿੰਦਾ ਸਕਿਨ ਨੂੰ। ਇਸ ਕਰਕੇ ਇਹਦੇ ਅੰਦਰ ਨਾ ਆਪਾਂ ਇਹਨੂੰ ਇਕੱਲੇ ਨੂੰ ਨਹੀਂ ਲਾ ਸਕਦੇ। ਇਹਦੇ ਅੰਦਰ ਆਪਾਂ ਨੇ ਮਤਲਬ ਕੋਈ ਆਇਲ ਵਗੈਰਾ, ਕੋਈ ਵਿਟਾਮਿਨ ਈ ਦਾ ਕੈਪਸੂਲ ਵਗੈਰਾ, ਇਹ ਆਪਾਂ ਮਿਕਸ ਕਰਕੇ ਫਿਰ ਇਹਨੂੰ ਯੂਜ਼ ਕਰਨਾ ਹੁੰਦਾ। ਤੇ ਹੁਣ ਆਪਾਂ ਇੱਧਰ ਕੇਸਰ ਲੈ ਲਾਂਗੇ ਜੀ। ਕੇਸਰ ਦੀਆਂ ਮੇਰੇ ਕੋਲ ਦੋ ਡੱਬੀਆਂ ਸੀਗੀਆਂ, ਜਿੰਨਾ ਕੁ ਕੇਸਰ ਮੈਂ ਲੈਣਾ ਮੈਂ ਇੱਧਰ ਕੱਢ ਲਿਆ।